টাইমস ਨਾਉ ਪੰਜਾਬ 5 ਤੇ 6 ਦਸੰਬਰ ਦੀ ਰਾਤ ਨੂੰ ਸਟਾਕ ਰੋਡ ਦੇ ਉੱਤੇ ਇੱਕ ਵਾਰਦਾਤ ਹੋਈ ਸੀ ਸਾਰਿਆਂ ਨੂੰ ਪੱਤਰਕਾਰ ਭਈਆਂ ਨੂੰ ਪਤਾ ਹੈ ਜਿੱਚ ਦੋ ਲੜਕੇ ਰਾਤ ਨੂੰ ਇੰਜਰਡ ਹੋਏ ਸੀ ਜਿਹਦੇ ਵਿੱਚ ਇੱਕ ਲੜਕੇ ਦਾ ਨਾਮ ਸੀ ਸੌਰਵ ਨਿਗਿਆਨ ਔਰ ਦੂਜੇ ਦਾ ਚੰਦਨ ਕੁਮਾਰ ਦੋਨਾਂ ਦੇ ਫਾਇਰ ਇੰਜਰੀਜ਼ ਹੋਈਆਂ ਸੀ ਜਿਹਦੇ ਸੰਦਰਭ ਦੇ ਵਿੱਚ 366 ਨੰਬਰ ਮੁਕਦਮਾ ਸਿਵਲ ਲਾਈਨ ਪੁਲਿਸ ਵਿੱਚ ਦਰਜ ਸੀ ਤੋਂ ਆਫੈਂਸ ਦੀ ਜੁਰਮ ਦੀ ਨਵੀਅਤ ਨੂੰ ਦੇਖਦਿਆਂ ਮਾਨਯੋਗ ਐਸਐਸਪੀ ਸ਼੍ਰੀ ਮਹਤਾਬ ਸਿੰਘ ਆਈਪੀਐਸ ਐਸਐਸਪੀ ਸਾਹ ਬਟਾਲਾ ਨੇ ਉਹਦੇ ਲਈ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਸੀ ਮੇਰੀ ਸੁਪਰਵਾਈਜ਼ਨ ਦੇ ਵਿੱਚ ਨਾਲ ਇਸ ਡੀਐਸਪੀ ਡੀ ਔਰ ਡੀਐਸਪੀ ਸਬਡਿਵੀਜ਼ਨ ਸੰਜੀਤ ਕੁਮਾਰ ਜੀ ਤੋਂ ਉਸ ਤੱਤੀਸ਼ ਨੂੰ ਅੱਗੇ ਵਧਾਇਆ ਟੈਕਨੀਕਲੀ ਔਰ ਮੁਨਕਤਾ ਦੇ ਸਾਡੇ ਸੋਰਸ ਨਾਲ ਦੀ ਇਨਫੋਰਮੇਸ਼ਨ ਤੇ ਅਸੀਂ ਇੱਕ ਲੜਕਾ ਕਾਬੂ ਕੀਤਾ ਵਿਸ਼ਾਲ ਔਰ ਉਸ ਮੁਕਦਮੇ ਚ ਇੱਕ ਲੜਕਾ ਨਾਮਿਨੇਟ ਹੋਇਆ ਸੀ ਜਿਸ ਕਰਨ ਤੋਂ ਉਹਦੀ ਪੜਤਾਲ ਦੇ ਦੌਰਾਨ ਉਸੇ ਸੰਦਰਭ ਦੇ ਵਿੱਚ ਤਫ਼ਤੀਸ਼ ਅੱਗੇ ਚੱਲਦੇ ਆ ਸਾਡੀ ਸੀਆਈਏ ਦੀ ਟੀਮ ਤੇ ਸਾਡੀ ਬਾਕੀ ਟੀਮਾਂ ਨੇ ਇੱਕ ਲੜਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ ਜਿਹਦੇ ਕੋਲੋਂ ਇੱਕ 32 30 ਬੋਰ ਦਾ ਸਟਾਰ ਮਾਰਕਾ ਪਿਸਤਲ ਬਰਾਮਦ ਹੋਇਆ ਜਿਹਦੀ ਮੈਂ ਤੁਹਾਨੂੰ ਪਿਕਚਰ ਦਿਖਾ ਸਕਦਾ ਹਾਂ ਤੋਂ ਨਾਲ ਇਹਦੇ ਲਾਈਵ ਕਾਰ ਫਾਰਟਿਜ ਹੋ ਗਈਆਂ ਜਦੋਂ ਇਸ ਕੇਸ ਦੇ ਵਿੱਚ تحقیقات ਨੂੰ ਅੱਗੇ ਤੋਰਦੇ ਹਾਂ ਤਪੀਸ਼ ਦੇ ਵਿੱਚ ਉਸਨੇ ਕੰਫੈਸ਼ਨ ਕੀਤਾ ਹੈ ਤਾਂ ਉਸ ਕੰਫੈਸ਼ਨਲ ਸਟੇਟਮੈਂਟ ਦੇ ਉੱਤੇ ਸਾਡੀ ਟੀਮ ਨੇ 3 ਕਿਲੋ ਔਰ 108 ਗ੍ਰਾਮ ਹਿਰੋਇਨ ਇਹਦੇ ਕੋਲੋਂ ਬਰਾਮਦ ਕੀਤੀ ਹੈ ਜੋ ਕਿ ਡਿਸਟ੍ਰਿਕਟ ਬਟਾਲਾ ਦੀ ਔਰ ਜਿਹੜਾ ਸਾਡਾ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਦੀ ਮਹਿੰਮ ਦੇ ਤਹਿਤ ਇਹ ਬਹੁਤ ਵੱਡੀ ਰਿਕਵਰੀ ਹੈ। ਔਰ ਇਸੇ ਨੂੰ ਅੱਗੇ ਅਸੀਂ ਤੋਰਦੇ ਆ ਇਹਦੇ ਉੱਤੇ ਅਸੀਂ ਇਹਦੇ ਫਾਰਵਰਡਡ ਲਿੰਕਸ ਔਰ ਬੈਕਵਰਡ ਲਿੰਕਸ ਉਹਨਾਂ ਨੂੰ ਸਟੈਬਲਿਸ਼ ਕਰ ਰਹੇ ਹਾਂ ਔਰ ਇਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਅਸੀਂ ਨਾਲ-ਨਾਲ ਕਰ ਰਹੇ ਹਾਂ। ਤੋਂ ਇਹ ਸਿਟੀ ਸੁਬਡਿਵੀਜ਼ ਸੰਜੀਵ ਕੁਮਾਰ ਜੀ ਔਰ ਡਿਸਟ੍ਰਿਕਟ ਬਟਾਲਾ ਪੁਲਿਸ ਦੀ ਬਹੁਤ achhi uplabdhi ਹੈ ਸਰਾਨਾ ਜੋ ਜਿਹੜੇ ਦੋ ਜਖਮੀ ਹੋਏ ਉਹਨਾਂ ਤੇ ਜਿਹੜੀ ਫਾਇਰਿੰਗ ਹੋਈ ਉਹਦੇ ਦੀ ਸਿੱਟੀ ਨਿਕਲ ਕੇ ਸਾਹਮਣੇ ਆ ਕਿਉਂ ਉਹਨਾਂ ਤੇ ਫਾਇਰਿੰਗ ਹੋਈ ਜਾਂ ਕਿਹਦਾ ਹੋਈ ਉਹ ਇਹ ਰਾਤ ਦਾ ਟਾਈਮ ਸੀਗਾ ਜੀ ਇਹ ਜਿਹੜੇ ਲੜਕੇ ਦੋ ਇੰਜਰਡ ਹੋਏ ਸੀ ਜਿਹਦੀ ਇੱਕ ਸੌਰਵ ਦੀ ਸੱਜੀ ਲੱਤ ਵਿੱਚ ਗੋਲੀ ਲੱਗੀ ਸੀ ਔਰ ਇਹਨਾਂ ਦਾ ਰਸਤੇ ਨੂੰ ਲੈ ਕੇ ਕਿਉਂਕਿ ਉਹ ਬੱਚੇ ਕਿਤੇ ਸੜਕ 'ਤੇ ਹੀ ਜਾ ਰਹੇ ਸੀ ਤਾਂ ਇਸੇ ਗੱਲ ਨੂੰ ਈਗੋ ਦੀ ਹੋ ਸੀਗਾ ਔਰ ਇਸੇ ਤੇ ਕਿਉਂਕਿ ਇਹਨਾਂ ਨੇ ਫਾਇਰ ਕਰਤੇ اور ਇਹਨਾਂ ਕੋਲ ਵੈਪਨ ਵੀ ਰਿਕਵਰ ਹੋਇਆ ਔਰ ਸਾਨੂੰ ਉਮੀਦ ਹੈ ਕਿ ਇਹਨਾਂ ਕੋਲ ਹੋਰ ਵੀ ਵੈਪਨ ਡਿਕਵਰ ਹੋਣ ਦੀ ਸੰਭਾਵਨਾ ਹੈ ਸਰ ਇਹ ਪਤਾ ਲੱਗਾ ਕੋਈ ਹੈਰੋਨ ਜਿਹੜੀ ਇਹਨਾਂ ਕੋਲ ਕਬੂਤਿ ਕਿੱਥੋਂ ਲਿਆਂਦੀ ਜਾਂ ਕਿ ਕਿਸ ਮਕਸਦ ਨਾਲ ਲਿਆਂਦੀ ਕਿਉਂਕਿ ਇਹਨਾਂ ਨੂੰ ਹਾਂ ਇਹ ਬਹੁਤ ਅਹਿਮ ਸਵਾਲ ਹੈ ਤੁਹਾਡਾ ਔਰ ਇਸ ਸੰਦਰਭ ਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਜਿਹੜਾ ਇਹਦਾ ਮੇਨ ਮੁੰਜਮਾ ਜਿਹੜਾ ਇਹ ਡਿਸਕਰੈਂਸੀ ਜਸਾ ਉਹਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ ਔਰ ਇਹ ਤੁਹਾਡੇ ਸਵਾਲ ਦਾ ਜਵਾਬ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤਾਂ ਜਿਹਨੇ ਗੋਲੀ ਚਲਾਈ ਸੀ ਉਹਨੇ ਸੋਡੇ ਵੀ ਮਰਨ ਲੱਗੀ ਸੀ ਇਦਾਂ ਦੀ ਗੱਲ ਆਈ ਸਾਹਮਣੇ ਵੀ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਦੋਂ ਐਕਚੁਅਲੀ ਜਦੋਂ ਵਾਰਦਾਤ ਹੁੰਦੀ ਹੈ ਤੇ ਅਲੱਗ-ਅਲੱਗ ਸਾਡੇ ਪੀਸੀਆਰ ਵੀ ਹੈ ਟੀਮਾਂ ਵੀ ਬਾਹਰ ਨਿਕਲਦੀ ਹੈ ਗੋਲੀ ਚੱਲਣ ਤੋਂ ਪਹਿਲਾਂ ਦੀ ਗੱਲ ਹੈ ਜੀ ਕੋਈ ਨਹੀਂ ਇਦਾਂ ਦੇ ਅਸਰ ਨਹੀਂ ਟਾਈਮਸ ਨਾਉ ਪੰਜਾਬ